ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number ਅਠਾਨਵੇਂ ਸਤੱਤਰ ਅਠਾਨਵੇਂ ਚੁਰਾਸੀ ਛਿਆਲੀ। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, ਟਰੈਕਟਰ, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ ਪੰਜ ਤੋਂ ਸੱਤ ਫੋਟੋਆਂ, ਇੱਕ ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ YouTube tractor ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ Facebook page ਖੇਤੀ ਖਬਰ। ਅੱਜ ਅਸੀਂ ਤੁਹਾਡੇ ਲਈ ਬਹੁਤ ਸਾਰੀਆਂ ਐਡਾਂ ਲੈ ਕੇ ਆਏ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ ਤੇ ਉਹਨਾਂ ਵੀਰਾਂ ਦੇ ਨਾਮ ਵੀਡੀਓ ਦੇ ਵਿੱਚ ਪੜ੍ਹੇ ਜਾਣਗੇ ਜੋ ਬਹੁਤ ਸੋਹਣੇ ਤੇ ਵਧੀਆ ਕਮੈਂਟ ਕਰਦੇ ਨੇ। ਸਵਿਫਟ V D I ਗੱਡੀ ਵਿਕਾਊ ਹੈ ਜੀ, A B S, ਦੋ ਹਜ਼ਾਰ ਪੰਦਰਾਂ ਮਾਡਲ, ਅਠਾਹਠ ਹਜ਼ਾਰ ਚੱਲੀ, ਟਾਇਰ ਨਵੇਂ, ਫੁੱਲ ਇੰਸ਼ੋਰੈਂਸ, ਫਸਟ ਓਨਰ। ਅਠਾਨਵੇਂ ਸੱਤ ਸੌ ਇਕਾਹਠ ਛਿਹੱਤਰ ਨੌਂ ਸੌ ਪੰਜ, ਇਸ ਨੰਬਰ ਤੇ ਫੋਨ ਕਰਕੇ ਸਵਿਫਟ V D I A B S ਗੱਡੀ ਹੈ ਜਿਹੜੀ ਤੁਸੀਂ ਦੋ ਹਜ਼ਾਰ ਪੰਦਰਾਂ ਮਾਡਲ ਖਰੀਦ ਸਕਦੇ ਹੋ। ਬਾਕੀ ਸਾਫ਼ ਕੰਡੀਸ਼ਨ ਦੀ ਗੱਡੀ ਹੈ ਜੀ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਫਸਟ ਓਨਰ ਹੈ, ਪੰਦਰਾਂ ਮਾਡਲ ਹੈ ਜੀ। ਸੋਨਾਲੀਕਾ ਸੱਠ ਟਰੈਕਟਰ ਵਿਕਾਊ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ, ਬਟਾਲਾ ਨੰਬਰ, ਪਹਿਲੇ ਨਾਂ, ਚੌਵੀ ਸੌ ਘੰਟੇ ਚੱਲਿਆ, ਪੂਰਾ ਸਾਫ਼, ਏਰੀਆ ਗੁਰਦਾਸਪੁਰ, ਪਿੰਡ ਰਜਾਤਾ। ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਜੀ, ਚਾਰ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਰੱਖੇ ਗਏ। ਪੂਰਾ ਸਾਫ਼ ਟਰੈਕਟਰ ਹੈ ਜੀ, ਚੌਵੀ ਸੌ ਘੰਟਾ ਚੱਲਿਆ, ਪਹਿਲੇ ਨਾਂ ਹੈ। ਨੱਬੇ ਪੰਜ ਸੌ ਸਤਾਹਠ ਚੁਰਾਨਵੇਂ ਜ਼ੀਰੋ ਸੈਂਤੀ, ਨੱਬੇ ਪੰਜ ਸੌ ਸਤਾਹਠ ਚੁਰਾਨਵੇਂ ਜ਼ੀਰੋ ਸੈਂਤੀ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸੋਨਾਲੀਕਾ ਸੱਠ ਟਰੈਕਟਰ ਦੋ ਹਜ਼ਾਰ ਚੌਦਾਂ ਮਾਡਲ ਖਰੀਦ ਸਕਦੇ ਹੋ। ਈਟੀਓਸ ਗੋ ਗੱਡੀ ਵਿਕਾਊ ਹੈ ਜੀ, ਗੱਡੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਪਹਿਲੇ ਨਾਂ ਹੈ, ਤਿੰਨ ਲੱਖ ਦਸ ਹਜ਼ਾਰ ਰੁਪਏ ਰੇਟ ਰੱਖੇ ਗਿਆ, ਅੱਸੀ ਹਜ਼ਾਰ ਚੱਲੀ ਹੈ। ਏਰੀਆ ਜੀ ਬਾਗਾ ਪੁਰਾਣਾ। ਅਠਾਨਵੇਂ ਇੱਕ ਸੌ ਛਿਆਲੀ ਚੌਵੀ ਪੰਜ ਸੌ ਚੌਂਹਠ, ਅਠਾਨਵੇਂ ਇੱਕ ਸੌ ਛਿਆਲੀ ਚੌਵੀ ਪੰਜ ਸੌ ਚੌਂਹਠ, ਇਸ ਨੰਬਰ ਤੇ ਫੋਨ ਕਰਕੇ ਈਟੀਓਸ ਗੋ ਗੱਡੀ ਦੋ ਹਜ਼ਾਰ ਬਾਰਾਂ ਮਾਡਲ ਤਿੰਨ ਲੱਖ ਦਸ ਹਜ਼ਾਰ ਰੁਪਏ ਚ ਖਰੀਦ ਸਕਦੇ ਹੋ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ ਜੀ, ਇਸ ਨੰਬਰ ਤੇ ਫੋਨ ਕਰਕੇ ਗੱਡੀ ਬਾਰੇ ਜਾਣਕਾਰੀ ਵੀ ਹੋਰ ਤੁਸੀਂ ਲੈ ਸਕਦੇ ਹੋ। ਸਕਾਟ ਚਾਰ ਸੌ ਚਾਲੀ ਟਰੈਕਟਰ ਵਿਕਾਊ ਹੈ ਜੀ, ਨੜਿਨਵੇਂ ਮਾਡਲ, ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਏਰੀਆ ਮੁਕਤਸਰ। ਬਾਕੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਚੁਰਾਸੀ ਦੋ ਸੌ ਇਕਹੱਤਰ ਜ਼ੀਰੋ ਸਤਾਨਵੇਂ ਤਰੇਹਠ, ਇਸ ਨੰਬਰ ਤੇ ਫੋਨ ਕਰਕੇ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਤਾਂ ਕਿ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਸਭ ਤੋਂ ਪਹਿਲਾਂ ਤੁਹਾਡੇ ਕੋਲੇ ਪਹੁੰਚ ਸਕੇ ਤੇ ਤੁਹਾਨੂੰ ਹਰ ਇੱਕ ਦਿਨ ਨਵੀਂ ਵੀਡੀਓ ਵੇਖਣ ਨੂੰ ਮਿਲ ਸਕੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਐਚ ਐਮ ਟੀ ਪੈਂਤੀ ਗਿਆਰਾਂ ਟਰੈਕਟਰ ਵਿਕਾਊ ਹੈ ਜੀ। ਐਚ ਐਮ ਟੀ ਪੈਂਤੀ ਗਿਆਰਾਂ ਟਰੈਕਟਰ ਵਿਕਾਊ, ਏਰੀਆ ਮਲੋਟ ਮੁਕਤਸਰ। ਬਾਕੀ ਤੁਸੀਂ ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਵੀਰ ਨੇ ਬਹੁਤ ਸੋਹਣੀ ਵੀਡੀਓ ਬਰੀਕੀ ਤਰੀਕੇ ਦੇ ਨਾਲ ਬਣਾ ਕੇ ਦਿਖਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਪਚਾਨਵੇਂ ਹਜ਼ਾਰ ਰੁਪਏ ਰੇਟ ਰੱਖਿਆ ਗਿਆ, ਬਾਕੀ ਨੰਬਰ ਨੋਟ ਕਰ ਸਕਦੇ ਹੋ। ਨੜਿਨਵੇਂ ਅੱਠ ਸੌ ਚੁਤਾਲੀ ਜ਼ੀਰੋ ਬਿਆਲੀ ਚੌਂਤੀ, ਨੜਿਨਵੇਂ ਅੱਠ ਸੌ ਚੁਤਾਲੀ ਜ਼ੀਰੋ ਬਿਆਲੀ ਚੌਂਤੀ, ਇਸ ਨੰਬਰ ਤੇ ਫੋਨ ਕਰਕੇ ਐਚ ਐਮ ਟੀ ਪੈਂਤੀ ਗਿਆਰਾਂ ਟਰੈਕਟਰ ਪਚਾਨਵੇਂ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਕਾਲੀ ਕਣਕ ਦਾ ਆਟਾ ਵਿਕਾਊ ਹੈ ਜੀ। ਕਾਲੀ ਕਣਕ ਦਾ ਆਟਾ ਵਿਕਾਊ ਹੈ ਜੀ, ਏਰੀਆ ਸੁਧਾਰ ਲੁਧਿਆਣਾ। ਰੇਟ ਫੋਨ ਤੇ ਦੱਸਣਗੇ, ਰੇਟ ਫੋਨ ਤੇ ਦੱਸਣਗੇ। ਕਾਲੀ ਕਣਕ ਦਾ ਆਟਾ ਵਿਕਾਊ ਹੈ ਜੀ। ਜੇਕਰ ਕਿਸੇ ਵੀ ਵੀਰ ਨੇ ਕਾਲੀ ਕਣਕ ਦਾ ਆਟਾ ਖਰੀਦਣਾ ਹੋਵੇ, ਨੰਬਰ ਨੋਟ ਕਰ ਲਓ, ਅਠਾਨਵੇਂ ਪੰਜ ਸੌ ਸਤਵੰਜਾ ਛੱਬੀ ਨੌ ਸੌ ਅਠਾਈ, ਅਠਾਨਵੇਂ ਪੰਜ ਸੌ ਸਤਵੰਜਾ ਛੱਬੀ ਨੌ ਸੌ ਅਠਾਈ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਕਾਲੀ ਕਣਕ ਦਾ ਆਟਾ ਜਿਹੜਾ ਫੋਨ ਕਰਕੇ ਇਹ ਨੰਬਰ ਤੇ ਰੇਟ ਵਗੈਰਾ ਪੁੱਛ ਕੇ ਜੀ ਖਰੀਦ ਸਕਦੇ ਹੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਵਿਫਟ ਡਿਜ਼ਾਇਰ ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਅਠਾਰਾਂ ਮਾਡਲ, ਏਰੀਆ ਸ਼ਹਿਰ ਮੋਗਾ। ਗੱਡੀ ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ, ਏਰੀਆ ਸ਼ਹਿਰ ਮੋਗਾ, ਪੰਜ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ। ਦੂਜੀ ਗੱਡੀ ਬਰੇਜਾ ਜ਼ੈਡ ਡੀ I ਦੋ ਹਜ਼ਾਰ ਸਤਾਰਾਂ ਮਾਡਲ, ਅੱਠ ਲੱਖ ਪੰਜਾਹ ਹਜ਼ਾਰ ਰੁਪਏ ਦੀ ਡਿਮਾਂਡ ਰੱਖੀ ਗਈ ਹੈ ਜੀ। ਬਾਕੀ ਤੁਸੀਂ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਹ ਨੰਬਰ ਤੇ ਕਾਲ ਕਰ ਸਕਦੇ ਹੋ। ਬਰੇਜਾ ਗੱਡੀ ਦੋ ਹਜ਼ਾਰ ਸਤਾਰਾਂ ਮਾਡਲ ਹੈ, ਸਵਿਫਟ ਡਿਜ਼ਾਇਰ ਦੋ ਹਜ਼ਾਰ ਅਠਾਰਾਂ ਮਾਡਲ ਹੈ। ਪਚਾਨਵੇਂ ਨੌ ਸੌ ਇੱਕੀ ਉਣੱਤਰ ਛੇ ਸੌ ਪਚਾਨਵੇਂ, ਇਹ ਨੰਬਰ ਤੇ ਕਾਲ ਕਰਕੇ ਤੁਸੀਂ ਦੋਨੇ ਗੱਡੀਆਂ ਨੂੰ ਖਰੀਦ ਸਕਦੇ ਹੋ। ਰਿਟਜ਼ ਵੀ ਡੀ I ਗੱਡੀ ਵਿਕਾਊ ਹੈ ਜੀ। ਗੱਡੀ ਦੋ ਹਜ਼ਾਰ ਚੌਦਾਂ ਮਾਡਲ ਹੈ, ਨਵੀਂ ਬੈਟਰੀ, ਨਵੇਂ tyre, V I P number, Punjab number ਹੈ ਜੀ। ਬੰਪਰ ਟੂ ਬੰਪਰ ਓਕੇ ਹੈ ਗੱਡੀ। ਤਿੰਨ ਪਚਵੰਜਾ ਰੇਟ ਰੱਖਿਆ ਗਿਆ, ਏਰੀਆ ਮੁਕਤਸਰ ਹੈ ਜੀ। ਚੁਰਾਨਵੇਂ ਇੱਕ ਸੌ ਸੱਤਰ ਉਣਾਸੀ ਸੱਤ ਸੌ ਤੇਰਾਂ ਇਹ ਨੰਬਰ ਹੈ ਜੀ ਮਾਲਕ ਵੀਰ ਦਾ, ਤੁਸੀਂ ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਰਿਟਜ਼ ਵੀ ਡੀ I ਗੱਡੀ ਦੋ ਹਜ਼ਾਰ ਚੌਦਾਂ ਮਾਡਲ ਤਿੰਨ ਲੱਖ ਪਚਵੰਜਾ ਹਜ਼ਾਰ ਦੇ ਵਿੱਚ ਖਰੀਦ ਸਕਦੇ ਹੋ। ਲੋ ਜੀ, ਇਸ ਵੀਰ ਨੇ ਸਾਰੇ ਸੰਦ ਵਿਕਾਊ ਕਰਤੇ ਜੀ। ਇੱਕ ਘਰ ਦੇ ਇਕੱਠੇ ਸਾਰੇ ਸੰਦ ਵਿਕਾਊ ਨੇ। ਸਾਰਿਆਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਵੀਰ ਨੇ ਵੱਖ-ਵੱਖ ਸੰਦਾਂ ਦੀਆਂ ਫੋਟੋਆਂ ਖਿੱਚ ਕੇ ਭੇਜੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ ਕੰਡੀਸ਼ਨ। ਇੱਕ ਘਰ ਦੇ ਇਹ ਸਾਰੇ ਸੰਦ ਨੇ ਜੀ, ਤੁਸੀਂ ਇਕੱਠੇ ਵੀ ਖਰੀਦ ਸਕਦੇ ਹੋ ਤੇ ਇੱਕ ਇੱਕ ਦੋ ਦੋ ਵੀ ਖਰੀਦ ਸਕਦੇ ਹੋ। ਦੋ ਫਾਰਮ ਟਰੈਕ ਸੱਠ ਟਰੈਕਟਰ ਨੇ, ਇੱਕ ਨਵਾਂ ਮਾਡਲ ਹੈ ਤੇ ਇੱਕ ਪੁਰਾਣਾ। ਜਨਰੇਟਰ, ਤਵੀਆਂ, ਤਿੰਨ ਟਰਾਲੇ, ਰੋਟਾਵੇਟਰ, ਹਲ ਤੇ ਫੋਰਡ ਛੱਤੀ ਸੌ, ਇਹ ਸਾਰੇ ਇਕੱਠੇ ਸੰਦ ਵਿਕਾਊ ਨੇ। ਏਰੀਆ ਹੈਗਾ ਜੀ ਭੋਗਪੁਰ ਹੁਸ਼ਿਆਰਪੁਰ। ਰੇਟ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ, ਅਠਾਨਵੇਂ ਇੱਕ ਸੌ ਛਪੰਜਾ ਬੱਤੀ ਛੇ ਸੌ ਸੱਤਰ। ਦੂਜਾ ਨੰਬਰ ਹੈ ਅਠਾਨਵੇਂ ਸੱਤ ਸੌ ਇੱਕੀ ਪੈਂਤੀ ਚਾਰ ਸੌ ਅਠਾਹਠ। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਇਸ ਵੀਰ ਦੇ ਇਕੱਠੇ ਸਾਰੇ ਸੰਦ ਵੀ ਖਰੀਦ ਸਕਦੇ ਹੋ। ਜੇਕਰ ਕਿਸੇ ਨੇ ਇੱਕ ਇੱਕ ਦੋ ਦੋ ਖਰੀਦਣੇ ਨੇ, ਉਹ ਵੀ ਕਾਲ ਕਰ ਸਕਦੇ ਨੇ।
ਲੋ ਜੀ, ਇੱਕ ਹੋਰ ਤੁਹਾਡੇ ਲਈ ਟੌਪ ਦੀ ਜ਼ਮੀਨ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਦਿਆ ਕਰੋ ਜੀ। ਅਸੀਂ ਇੰਨੀ ਮਿਹਨਤ ਕਰਕੇ ਤੁਹਾਡੇ ਲਈ ਜ਼ਮੀਨ, ਮਸ਼ੀਨਰੀਆਂ ਦੀਆਂ ਐਡਾਂ ਲੈ ਕੇ ਆਉਣੇ ਆ, ਸੋ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਦਸ ਏਕੜ ਜ਼ਮੀਨ ਵਿਕਾਊ ਆ, ਚਾਰ ਏਕੜ ਫਰੰਟ ਹੈ ਜੀ, ਹਾਈਵੇ ਐਨ ਐਚ ਇੱਕ ਸੌ ਬਵੰਜਾ ਦਾ ਫਰੰਟ ਹੈ। ਏਰੀਆ ਜੀ ਨਰਵਾਣਾ ਮਧੂਬਨ। ਰੇਟ ਹੈ ਜੀ ਇੱਕ ਕਰੋੜ ਏਕੜ ਦਾ। ਛਿਆਸੀ ਅੱਠ ਸੌ ਚਾਲੀ ਬਾਨਵੇਂ ਦੋ ਸੌ ਤਿੰਨ ਇਹ ਨੰਬਰ ਹੈ ਜੀ, ਇਹ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ ਕਮੈਂਟਾਂ ਦੀ। ਜਿਹੜੇ ਵੀਰ ਸੋਹਣੇ ਕਮੈਂਟ ਤੇ ਬਹੁਤ ਵਧੀਆ ਕਰਦੇ ਨੇ, ਚੈਨਲ ਨੂੰ ਸਪੋਰਟ ਕਰਦੇ ਨੇ, ਉਹਨਾਂ ਵੀਰਾਂ ਦੇ ਨਾਮ ਨੇ ਜੀ ਸੰਦੀਪ ਕੁਮਾਰ, ਬੱਬੀ ਬੁੱਟਰ, ਲਵਪ੍ਰੀਤ ਮਾਨ, ਬਲਜਿੰਦਰ ਸਿੰਘ ਬਰਾੜ ਸਾਹਿਬ, ਬਲਵੀਰ ਸਿੱਧੂ, ਮਨਜੀਤ ਸਿੰਘ, ਜਗਦੀਪ ਸਿੰਘ, ਕੁਲਵੰਤ ਵਿਰਕ, ਗੁਰਪ੍ਰੀਤ ਬਰਾੜ, ਹਰਦੇਵ ਸਿੰਘ। ਸੋ ਇਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਤੁਸੀਂ ਚੈਨਲ ਨੂੰ ਇੰਨਾ ਸਪੋਰਟ ਕਰਦੇ ਹੋ ਜੀ, ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਇੱਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਤੁਹਾਡੇ ਸਪੋਰਟ ਦੀ ਲੋੜ ਹੈ। ਅੱਗੇ WhatsApp, Facebook, ਤੁਸੀਂ ਜਿੱਥੇ ਵੀ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਵੱਧ ਤੋਂ ਵੱਧ ਸ਼ੇਅਰ ਕਰਿਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।